ਜਿਵੇਂ ਜਿਵੇਂ ਪੰਚਾਇਤੀ ਚੋਣਾਂ ਦੀ ਤਾਰੀਖ ਨੇੜੇ ਆ ਰਹੀ ਏ, ਉਸ ਦੇ ਨਾਲ ਹੀ ਪਿੰਡਾਂ ਵਿੱਚ ਚੋਣ ਪ੍ਰਚਾਰ ਵੀ ਪੂਰੀ ਤਰ੍ਹਾਂ ਭਖ ਚੁੱਕਿਆ ਏ। ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਆਪਣੇ ਹੱਕ ਵਿੱਚ ਵੋਟਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਦੇ ਚਲਦਿਆਂ ਹੀ ਅੱਜ ਪਿੰਡ ਰਾਮਗੜ੍ਹ ਸੰਧੂਆ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਜਸਵਿੰਦਰ ਕੌਰ ਦੇ ਪਤੀ ਨਾਜ਼ਰ ਸਿੰਘ, ਸਾਬਕਾ ਸਰਪੰਚ ਪਿੰਡ ਰਾਮਗੜ੍ਹ ਸੰਧੂਆ ਵੱਲੋਂ ਘਰ ਘਰ ਜਾ ਕੇ ਆਪਣੀ ਪਤਨੀ ਦੇ ਹੱਕ ਵਿੱਚ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਤੇ ਸਾਬਕਾ ਸਰਪੰਚ ਨਾਜ਼ਰ ਸਿੰਘ ਨੇ ਏਵਨ ਪੰਜਾਬੀ ਚੈਨਲ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਪੇਸ਼ ਹੈ ਵਿਸ਼ੇਸ਼ ਮੁਲਾਕਾਤ।
ਜਿਵੇਂ ਜਿਵੇਂ ਪੰਚਾਇਤੀ ਚੋਣਾਂ ਦੀ ਤਰੀਕ ਨੇੜੇ ਆਉਂਦੀ ਜਾ ਰਹੀ ਹੈ, ਪਿੰਡਾਂ ਦੇ ਵਿੱਚ ਸਰਗਰਮੀਆਂ ਪੂਰੀ ਤਰ੍ਹਾਂ ਭਖ ਚੁੱਕੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਾਮਗੜ੍ਹ ਸੰਧੂਆਂ ਦੇ ਵਿੱਚ। ਅਸੀਂ ਦੇਖਿਆ ਇੱਕ ਚੌਂਕ ਦੇ ਵਿੱਚ ਜੋ ਪਿੰਡ ਦੇ ਨੌਜਵਾਨ ਸਿਆਣੇ ਬੰਦੇ ਬੈਠੇ ਨੇ, ਰਹਿ ਕਰੇ। ਉੱਥੇ ਸਰਪੰਚ ਨਾਜ਼ਰ ਸਿੰਘ ਜੋ ਕਾਂਗਰਸ ਪਾਰਟੀ ਤੋਂ ਉਮੀਦਵਾਰ ਖੜੇ ਹਨ, ਉਹ ਵੀ ਲੋ- ਅ, ਵੋਟਰਾਂ ਨਾਲ ਰਾਬਤਾ ਕਾਇਮ ਕਰ ਰਹੇ, ਵੋਟਰਾਂ ਨੂੰ ਮਿਲ ਰਹੇ ਹਨ, ਵੋਟਰਾਂ ਨਾਲ ਗੱਲਬਾਤ ਕਰ ਰਹੇ ਹਨ। ਕੀ ਨਾਮ ਹੈ ਜੀ ਆਪਣਾ?
ਟਹਿਣਾ ਸਿੰਘ ਜੀ, ਰਾਮਗੜ੍ਹ ਸੰਧੂਆ ਪਿੰਡ। ਆਹ ਫੜਾ ਦੇ ਮੈਨੂੰ, ਐ ਨਹੀਂ ਫੂਕਣੀ ਜੀ ਬਣਾ ਬੁੰਨੇ ਆਉਣਾ।
ਜੋ ਇੱਕ ਵਾਰੀ ਛੱਡ ਛੱਡ, ਤੂੰ ਉਹ ਤਾਂ ਬੋਲੀ ਚੱਲ। ਜਿਹੜੇ ਨਾਜ਼ਰ ਸਿੰਘ ਨੇ, ਕਿਹੋ ਜਿਹੇ ਉਮੀਦਵਾਰ ਨੇ?
ਹਾਂਜੀ, ਵਧੀਆ ਜੀ, ਇੱਕ ਨੰਬਰ। ਅਸੀਂ ਸਾਰੇ ਵਿਹੜੇ ਨੇ, ਪਿੰਡ ਨੇ ਇਕੱਠਾ ਕਰਕੇ ਅਸੀਂ ਆਪਦੇ ਆਪ ਚੁਣਿਆ ਵੀ ਸਾਤੋਂ ਇਦੋਂ ਸਿਆਣਾ ਬੰਦਾ ਸਰਪੰਚ, ਸਿਆਣਾ ਪੜ੍ਹਿਆ ਲਿਖਿਆ ਮੁੰਡਾ, ਸਾਨੂੰ ਇਦੋਂ ਚੰਗਾ ਮਿਲਣਾ ਨਹੀਂ ਕੋਈ।
ਇਹਨਾਂ ਨੇ ਪਹਿਲਾਂ ਵੀ ਸਰਪੰਚੀ ਕੀਤੀ ਹੈ, ਉਦੋਂ ਵੀ ਇਹਨਾਂ ਨੇ ਕਿੰਨੇ ਕੰਮ ਕਰਵਾਏ ਸੀ?
ਬਹੁਤ ਵਧੀਆ ਜੀ।
ਸਕੂਲਾਂ ਤੋਂ ਲਾ ਸਾਰਾ ਵਧੀਆ।
ਤੇ ਅੱਛਾ, ਤੇ ਅੱਜ ਤੁਸੀਂ ਨਾਜ਼ਰ ਸਿੰਘ ਨੂੰ ਬਹੁਤ ਵਧੀਆ ਸਰਪੰਚ ਮੰਨਦੇ ਹੋ?
ਹਾਂ ਜੀ ਹਾਂ, ਮੈਂ ਇਹਦਾ ਪੂਰਾ ਡਟ ਕੇ ਸਾਰਾ ਪਿੰਡ ਜੁੜ ਕੇ ਜਿੱਤਾ ਕੇ ਲਿਆਵਾਂਗੇ ਜੀ ਸਕੂਲ ਦੇ ਵਿੱਚ।
ਬਹੁਤ ਵਧੀਆ, ਬਹੁਤ ਵਧੀਆ ਸਰਪੰਚ। ਕੀ ਕੰਮ ਕਰੇ ਨਾਜ਼ਰ ਸਿੰਘ ਜੀ ਨੇ ਜੀ? ਨਾਜ਼ਰ ਸਿੰਘ ਦੀ ਕੀ ਖਾਸੀਅਤ ਗੱਲ ਹੈ?
ਪਹਿਲਾਂ ਬਹੁਤ ਵਧੀਆ ਕੰਮ ਕਰੇ ਨੇ, ਸਕੂਲ ਦੇ ਵੀ ਕਰੇ ਨੇ। ਸਕੂਲ ਅੱਠਵੀਂ ਦਾ ਇਹਨਾਂ ਨਹੀਂ ਕਰਾਇਆ ਸੀ। ਉਦੋਂ ਬਾਅਦ ਆਹ ਨਰਕ ਹੋ ਰਿਹਾ ਜਿਹੜਾ, ਇਹ ਕਢਵਾਉਣਗੇ, ਵਾਅਦਾ ਕਰਿਆ ਇਹਨਾਂ ਨੇ।
ਅੱਛਾ,
ਹਾਂ, ਬਹੁਤ ਵਧੀਆ ਕੰਮ ਕਰ ਰਹੇ ਨੇ।
ਤੁਸੀਂ ਜੋ ਦੇਖਦੇ ਹੋ ਪਿਛਲੇ ਸਰਪੰਚਾਂ ਨਾਲੋਂ ਵੀ ਬਹੁਤ ਵਧੀਆ ਸਰਪੰਚ ਨੇ ਨਾਜ਼ਰ ਸਿੰਘ?
ਹਾਂ ਜੀ ਹਾਂ, ਪਹਿਲਾਂ ਸਰਪੰਚੀ ਕਰੀ ਹੈ, ਬਹੁਤ ਵਧੀਆ ਕੰਮ ਕਰੇ ਨੇ। ਹੁਣ ਵੀ ਇਹ ਦੁਬਾਰਾ ਵੀ ਕੰਮ ਕਰਨ ਨੂੰ ਵਧੀਆ ਉਮੀਦਵਾਰ ਨੇ।
ਬਹੁਤ ਵਧੀਆ। ਇਹੋ ਜਿਹੇ ਉਮੀਦਵਾਰ ਨੇ ਨਾਜ਼ਰ ਸਿੰਘ ਜੀ।
ਇਹਨੂੰ ਬਹੁਤ ਵਧੀਆ।
ਨਾਜ਼ਰ ਸਿੰਘ ਜੀ, ਕੀ ਉਹਨਾਂ 'ਚ ਕੀ ਕੋਈ ਇਹੋ ਜਿਹੀ ਖਾਸੀਅਤ ਦੱਸੋ ਜੋ ਉਹਨਾਂ ਤੋਂ ਖਾਸ ਖਾਸੀਅਤ ਗੱਲ ਹੋਵੇ।
ਹਾਂਜੀ ਹਾਂਜੀ। ਖਾਸ ਇਹ ਹੈ ਜੀ, ਕਿਸੇ ਤੋਂ ਝੁਕਦੇ ਨਹੀਂ, ਸਾਰਾ ਕੰਮ ਕਰਨਗੇ। ਪਹਿਲਾਂ ਵੀ ਇਹੀ ਕੰਮ ਕਰਿਆ, ਬਾਕੀ ਜ਼ਮੀਨਾਂ ਰੂੜੀਆਂ ਰਾੜੀਆਂ ਛਡਾਈਆਂ, ਸਾਰੇ ਕੰਮ ਕਰੇ ਨੇ। ਗੁਰੂ ਗੁਰੂ ਘਰ ਦੇ ਪੰਚਾਇਤੀ ਕੰਮ ਹੋਰ ਬਹੁਤ ਵਧੀਆ ਨੇ, ਹਰੇਕ ਨਾਲ ਮਿਲਦੇ ਜੁਲਦੇ ਨੇ, ਹਰੇਕ ਭਾਈ ਨਾਲ ਸਾਰਾ ਕੁਛ।
ਸਾਡੀ ਪਿੰਡ ਦੇ ਵੱਖ-ਵੱਖ ਲੋਕਾਂ ਨਾਲ ਗੱਲ ਹੋਈ ਆ, ਇੱਕੋ ਹੀ ਗੱਲ ਕਹਿਣਾ ਵੀ ਜੋ ਨਾਜ਼ਰ ਸਿੰਘ ਜੀ ਨੇ ਬਹੁਤ ਵਧੀਆ ਉਮੀਦਵਾਰ ਨੇ, ਵੀ ਉਹਨਾਂ ਨੇ ਉਹ ਕੰਮ ਕਰਵਾਏ ਨੇ ਜਿਹੜੇ ਕੰਮ ਕੋਈ ਸਰਪੰਚ ਨਹੀਂ ਕਰਾ, ਕਿਤੇ ਝਿੱਪਦੇ ਨਹੀਂ ਹਨ। ਬਹੁਤ ਇਮਾਨਦਾਰ ਅਤੇ ਵਿਸ਼ਵਾਸ ਪਾਤਰ ਉਮੀਦਵਾਰ ਨੇ ਨਾਜ਼ਰ ਸਿੰਘ। ਇਹ ਸੀ ਰਾਮਗੜ੍ਹ ਸੰਧੂ। ਅਸੀਂ ਹੋਰ ਲੋਕਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ ਸੁਣਦੇ ਹਾਂ। Lehragaga ਤੋਂ ਰਮਿਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ ਗੁਪਤਾ, AOne Punjabi channel. ਨਾਜ਼ਰ ਸਿੰਘ ਹੈ ਨਾਮ?
ਹਾਂ, ਨਾਜ਼ਰ ਸਿੰਘ।
ਕੱਟ ਲਾ ਵਾਟੂ ਹੋ ਗਿਆ।
ਤੁਹਾਨੂੰ ਪਤਾ ਹੀ ਹੈ ਕਿ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਜਿਵੇਂ ਜਿਵੇਂ ਪੰਚਾਇਤੀ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਪਿੰਡਾਂ ਦੇ ਵਿੱਚ ਰਾਜਨੀਤੀ ਪੂਰੀ ਤਰ੍ਹਾਂ ਭਖ ਚੁੱਕੀ ਹੈ। ਇਸ ਵੇਲੇ ਸਾਡੇ ਨਾਲ ਕਾਂਗਰਸ ਪਾਰਟੀ ਤੋਂ ਉਮੀਦਵਾਰ ਜੋ ਪਿੰਡ ਰਾਮਗੜ੍ਹ ਸੰਧੂਆਂ ਵਿੱਚ ਖੜੇ ਹੋਏ ਨੇ, ਨਾਜ਼ਰ ਸਿੰਘ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਇੱਥੇ ਗੱਲ ਇੱਕ ਹੋਰ ਦੱਸਣਾ ਚਾਹਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਇਸ ਪਿੰਡ ਦੀ ਸਰਪੰਚੀ ਕੀਤੀ ਹੈ ਔਰ ਇਸ ਪਿੰਡ ਦੇ ਸਾਬਕਾ ਸਰਪੰਚ ਰਹੇ ਨੇ ਔਰ ਇਹਨਾਂ ਨੇ ਉਸ ਸਰਪੰਚੀ ਦੇ ਦੌਰਾਨ ਬੜਾ ਵਧੀਆ ਲੋਕਾਂ ਵਿਕਾਸ ਕੀਤਾ, ਕੰਮ ਕਰਵਾਏ ਨੇ ਔਰ ਇਹ ਦੱਸਣਗੇ ਅੱਜ ਲੋਕਾਂ ਨੇ ਇਹਨਾਂ ਨੂੰ ਵਧੀਆ ਉਮੀਦਵਾਰ ਦੇ ਨਾਂ ਦੇ ਤੇ ਲੋਕਾਂ ਨੇ ਇਕੱਠ ਕਰਕੇ ਇਹਨਾਂ ਨੂੰ ਖੜਾ ਕੀਤਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਏਵਨ ਪੰਜਾਬੀ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਜ਼ਰ ਸਿੰਘ ਦੱਸੋ ਜੀ, ਤੁਸੀਂ ਕਿਹੋ ਜਿਹਾ ਮਹਿਸੂਸ ਕਰਦੇ ਹੋ ਤੁਹਾਨੂੰ ਕਾਂਗਰਸ ਵੱਲੋਂ ਉਮੀਦਵਾਰ ਐਲਾਨਿਆ ਗਿਆ?
ਬਹੁਤ ਵਧੀਆ ਜੀ।
ਕੀ ਤੁਸੀਂ ਪਹਿਲਾਂ ਵੀ ਸਰਪੰਚ ਰਹੇ ਹੋ, ਕਿੰਨੇ ਕੁ ਤੁਹਾਨੇ ਕੰਮ ਕਰਵਾਏ ਨੇ, ਕਿੰਨੇ ਕੁ ਵਿਕਾਸ ਕਰਵਾਏ ਨੇ, ਮਾੜਾ ਦੱਸੋ ਜੀ।
ਅਸੀਂ ਪਹਿਲਾਂ ਪਿੰਡ ਦਾ ਜੋ ਸਕੂਲ ਸੀ ਪੰਜਵੀਂ ਕਲਾਸ ਤੱਕ ਸੀ, ਉਸ ਨੂੰ ਅਸੀਂ ਅਪਗ੍ਰੇਡ ਅੱਠਵੀਂ ਦਾ ਕਰਵਾਇਆ ਅਤੇ ਸਕੂਲ ਦੀ ਬਿਲਡਿੰਗ ਬਣਵਾਈ ਅਤੇ ਹੋਰ ਵੀ ਪਿੰਡ ਦੇ ਬਕਵਾ ਵਿਕਾਸ ਬਹੁਤ ਜ਼ਿਆਦਾ ਕੀਤੇ ਨੇ। ਜੋ ਪਿੰਡ ਦੀ ਪੰਚਾਇਤੀ ਜ਼ਮੀਨ ਸੀ ਸ਼ਾਮਲਾਟ ਵਗੈਰਾ, ਉਹ ਵੀ ਛਡਾ ਕੇ ਅਸੀਂ ਪਿੰਡ ਦਾ ਵਿਕਾਸ ਕੀਤਾ, ਪਿੰਡ ਦਾ ਸਕੂਲ ਬਣਵਾਇਆ ਅਤੇ ਅੱਗੇ ਵਾਸਤੇ ਵੀ ਅਸੀਂ ਵੀ ਜੋ ਸਾਡਾ ਸਕੂਲ ਹੈ ਅੱਠਵੀਂ ਕਲਾਸ ਦਾ ਹੈ, ਉਸ ਨੂੰ ਅਸੀਂ ਦਸਵੀਂ ਦਾ ਅਪਗ੍ਰੇਡ ਕਰਾਵਾਂਗੇ। ਜੋ ਸਾਡਾ ਨਹਿਰੀ ਪਾਣੀ ਹੈ ਨਹਿਰੀ ਪਾਣੀ ਹੈ ਉਸ ਨੂੰ ਅਸੀਂ ਵੀ ਸਾਡਾ ਜੋ ਨਾਂਗਲੇ ਤੋਂ ਬਣਦਾ ਹੱਕ ਹੈ, ਉਸ ਰਜਵਾਹੇ ਨੂੰ ਅਸੀਂ ਨਾਂਗਲੇ ਤੋਂ ਲਾਗੂ ਕਰਵਾਵਾਂਗੇ। ਜੋ ਸਾਡੇ ਪਿੰਡ ਦੇ ਕੁਛ ਖੇਤਾਂ ਨੂੰ ਪਾਣੀ ਨਹੀਂ ਲੱਗਦਾ, ਅਸੀਂ ਉੱਥੇ ਪਾਣੀ ਵੀ ਪਹੁੰਚਾਵਾਂਗੇ ਅਤੇ ਜੋ ਸਾਡੀਆਂ ਪੱਕੀਆਂ ਸੜਕਾਂ ਨੇ ਪਿੰਡ ਵਿਚਾਲਲੀਆਂ, ਅਸੀਂ ਜੋ ਨੀਵੀਆਂ ਨੇ ਉਹਨਾਂ ਨੂੰ ਅਸੀਂ ਉੱਚਾ ਵੀ ਚੁਕਵਾਵਾਂਗੇ ਅਤੇ ਜੋ ਗੰਦੇ ਨਾਲੇ ਦਾ ਨਿਕਾਸ ਹੈ ਪਾਣੀ ਦਾ, ਉਹ ਵੀ ਅਸੀਂ ਬਾਹਰ ਕੱਢਾਂਗੇ। ਅਤੇ ਬਾਕੀ ਦਾ ਜਿਵੇਂ ਵੀ ਪਿੰਡ ਦੇ ਲੋਕ ਸਾਥ ਦੇਣਗੇ, ਪਿੰਡ ਦੀ ਵਿਕਾਸ ਕਮੇਟੀ ਬਣਾਵਾਂਗੇ। ਪਿੰਡ ਦਾ ਜੋ ਵੀ ਕੋਈ ਕੰਮ ਹੋਊਗਾ ਥਾਈ 'ਚ ਬਹਿ ਕੇ ਕਰਾਂਗੇ। ਅਤੇ ਅਸੀਂ ਤਾਂ ਸਾਰੇ ਹੀ ਪਿੰਡ ਦੇ ਨਾਲ ਪਹਿਲਾਂ ਵੀ ਚੱਲੇ ਹਾਂ ਅਤੇ ਹੁਣ ਵੀ ਚੱਲਾਂਗੇ।
ਨਾਜ਼ਰ ਸਿੰਘ ਦੱਸੋ, ਦਸ ਸਾਲ ਹੋ ਗਏ ਅਕਾਲੀ ਦਲ ਸਰਕਾਰ ਰਹੀ ਹੈ ਔਰ ਅਕਾਲੀ ਦਲ ਦੀ ਸਰਪੰਚ ਬਣਦੇ ਆਣਗੇ। ਪਿਛਲੇ ਮੈਂ ਪਿੰਡ ਦੇ ਵਿੱਚ ਗਿਆ, ਮੈਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਬੜਾ ਦੇਖਣ ਦੇ ਵਿੱਚ ਆਇਆ ਕਿ ਵੀ ਜੋ ਅਕਾਲੀ ਸਰਪੰਚ ਨੇ ਬੜੀਆਂ ਧਾਂਦਲੀਆਂ ਕੀਤੀਆਂ ਨੇ, ਚਾਹੇ ਵਾਟਰ ਬਾਕਸ ਦਾ ਬਿੱਲ ਖੜਾ ਹੋਵੇ, ਉਹਦੇ ਬਾਰੇ ਵੀ ਲੋਕਾਂ ਨੂੰ ਚਾਨਣਾ ਪਾਓ।
ਹਾਂ ਜੀ, ਜਦੋਂ ਦਸ ਸਾਲ ਦੀ ਸਰਕਾਰ ਰਹੀ ਹੈ, ਐਦੂੰ ਪਹਿਲੇ ਪਲਾਨ ਸਾਡੇ ਵਾਟਰ ਬਾਕਸ ਦਾ ਰੈਗੂਲਰ ਬਿੱਲ ਚੱਲ ਰਿਹਾ ਸੀ ਅਤੇ ਜੋ ਸਰਪੰਚ ਸੀ ਉਸਨੇ ਮਤਲਬ ਕਿ ਵੀ ਢਾਈ ਲੱਖ ਰੁਪਈਆ ਪ੍ਰੋਫਿਟ ਦਿੱਤਾ ਅਤੇ ਹੁਣ ਜਿਹੜਾ ਮੌਕੇ ਦਾ ਸਰਪੰਚ ਹੈ ਪੰਜ ਸਾਲਾਂ ਤੋਂ, ਹੁਣ ਸਾਡੇ ਵਾਟਰ ਬਾਕਸ ਦਾ ਬਿੱਲ ਘੱਟੋ ਘੱਟ ਬਾਈ ਤੇਈ ਲੱਖ ਰੁਪਈਆ ਖੜ੍ਹਿਆ ਨਾ। ਹਾਲਾਂਕਿ ਪਹਿਲਾਂ ਸਾਡੇ ਜਿਹੜਾ ਇਹਦਾ ਵਾਟਰ ਬਾਕਸ ਦਾ ਬਿੱਲ ਸੀ ਉਹ ਪਚਵੰਜਾ ਰੁਪਈਏ ਸੀ ਅਤੇ ਹੁਣ ਇੱਕ ਸੌ ਵੀਹ ਰੁਪਈਏ ਹੈ, ਤਾਂ ਵੀ ਸਾਡੇ ਵਾਟਰ ਬਾਕਸ ਦੇ ਕਨੀ ਵੀਹ ਬਾਈ ਲੱਖ ਰੁਪਈਆ ਖੜ੍ਹਾ। ਅਸੀਂ ਇਸ ਦਾ ਵੀ ਕੋਈ ਵਿਉਂਤ ਬਣਾ ਕੇ ਇਸ ਨੂੰ ਵੀ ਇਹਦਾ ਹੱਲ ਕਰਾਂਗੇ।
ਨਾਜ਼ਰ ਸਿੰਘ ਜੀ, ਪਿੰਡ ਦੇ ਵਿੱਚ ਬਹੁਤ ਰੁਪਈਆ ਆਇਆ, ਤੁ- ਮੈਂ ਪ- ਦੇਖਣ ਨੂੰ ਆਇਆ ਕਿ ਤੁਸੀਂ ਬੀਬੀ ਰਜਿੰਦਰ ਕੌਰ ਭੱਠਲ ਦੇ ਬੜਾ ਨਜ਼ਦੀਕੀ ਸਮਝਦੇ ਹੋ ਪੁਰਾਣੇ ਵਰਕਰ ਹੋਣ ਦੇ ਨਾਤੇ। ਕੀ ਸ- ਅਹ ਹੁਣ ਤੁਹਾਡੇ ਸਰਪੰਚ ਜਿੱਤਣ ਤੋਂ ਬਾਅਦ ਕੀ ਤੁਸੀਂ ਕੋਈ ਪਿੰਡ ਦੇ ਵਿੱਚ ਇਹੋ ਜਿਹੇ ਵੱਡਾ ਪ੍ਰੋਜੈਕਟ, ਵਧੀਆ ਉਪਰਾਲਾ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਉਹ ਵੀ ਆਪਾਂ ਨਕਸ਼ਾ ਬਣਾਉਣ ਜਾ ਰਹੇ ਹਾਂ?
ਜੋ ਵੀ ਸਾਡੇ ਪਿੰਡ ਦੇ ਅਧੂਰੇ ਕੰਮ ਨੇ, ਅਸੀਂ ਉਹਨਾਂ ਨੂੰ ਨੇਪਰੇ ਚਾੜਾਂਗੇ। ਜਿਹੜੇ ਵੱਡ ਸਭ ਤੋਂ ਵੱਡਾ ਉਪਰਾਲਾ ਤਾਂ ਸਾਡਾ ਇਹ ਹੈ ਵੀ ਜੋ ਸਾਡਾ ਸਕੂਲ ਹੈ ਅੱਠਵੀਂ ਦਾ, ਅਸੀਂ ਉਹਨੂੰ ਅਪਗ੍ਰੇਡ ਕਰਾ ਕੇ, ਮੇਰਾ ਮਤਲਬ ਕਹਿਣ ਦਾ ਇਹ ਹੈ ਵੀ ਉਹਨੂੰ ਅਪਗ੍ਰੇਡ ਕਰਾ ਕੇ ਵੀ ਅਸੀਂ ਉਹਨੂੰ ਬਾਰ੍ਹਵੀਂ ਤੱਕ ਵੀ ਲਿਜਾ ਸਕਦੇ ਹਾਂ ਅਤੇ ਕੋਈ ਇਹੋ ਜਿਹੀ ਸੰਸਥਾ ਨਾਲ ਅਸੀਂ ਗੱਲਬਾਤ ਕਰਕੇ ਵੀ ਲੜਕੀਆਂ ਵਾਸਤੇ, ਜੋ ਸਾਡੀਆਂ ਲੜਕੀਆਂ ਬਾਹਰ ਜਾਂਦੀਆਂ ਨੇ, ਲਹਿਰੇ ਜਾਂਦੀਆਂ ਨੇ, ਕੋਈ ਕਿਤੇ ਕੋਰਸ ਕਰਦੀ ਹੈ, ਕੋਈ ਕਿਤੇ ਕਰਦੀ ਹੈ, ਵੀ ਅਸੀਂ ਇਹੋ ਜਿਹੀ ਸੰਸਥਾ ਕਰੀਏ ਜਿਹਦੇ ਨਾਲ ਸਾਡੇ ਪਿੰਡ ਦੇ ਵਿੱਚ ਇੱਥੇ ਬਣਵਾ ਕੇ ਅਸੀਂ ਸਾਡੀਆਂ ਪਿੰਡ ਦੀਆਂ ਧੀਆਂ ਭੈਣਾਂ ਇੱਥੇ ਸਾਡੇ ਪਿੰਡ ਦੇ ਵਿੱਚ ਹੀ ਆਪਦਾ ਕੋਰਸ ਜਾਂ ਪੜ੍ਹਾਈ ਕਰਨ।
ਕੀ ਤੁਸੀਂ ਅੱਜ ਕੋਈ ਪਿੰਡ ਵਾਸੀਆਂ ਨੂੰ, ਸਾਰੇ ਵੋਟਰਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਪਦੇ ਰਾਹੀਂ? ਅ, ਸਾਰੇ ਪਿੰਡ ਵਾਸੀਆਂ ਨੂੰ ਸੰਦੇਸ਼ ਦਿਓ।
ਮੈਂ ਪਿੰਡ ਵਾਸੀਆਂ ਨੂੰ ਸੰਦੇਸ਼ ਦਿੰਦਾ ਕਿ ਮੈਨੂੰ ਸਮਰਥਨ ਦਿਓ, ਮੈਂ ਤੁਹਾਡੇ ਕੰਮ ਕਰ ਸਕਾਂ, ਜਾਣੀ ਕਿ ਵੀ ਕੋਈ ਇਹੋ ਜਿਹੀ ਵਿਕਾਸ ਕਮੇਟੀ ਪਿੰਡ ਦੀ ਬਣਾਵਾਂ ਜੋ ਸਾਰੇ ਪਿੰਡ ਦੇ ਕੰਮ ਆਪਾਂ ਨੇਪਰੇ ਚਾੜ੍ਹ ਸਕੀਏ। ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਸਰਪੰਚ ਬਣਾਓ।
ਇਹ ਸੀ ਸਾਡੇ ਨਾਲ ਨਾਜ਼ਰ ਸਿੰਘ ਜੀ ਪਿੰਡ ਰਾਮਗੜ੍ਹ ਸੰਧੂ ਤੋਂ, ਜਿਨ੍ਹਾਂ ਨੇ ਇੱਕ ਗੱਲ ਬਹੁਤ ਵਧੀਆ ਕਹੀ ਹੈ ਵੀ ਜਿੱਤਣ ਤੋਂ ਬਾਅਦ ਅਸੀਂ ਪਿੰਡ ਦੀ ਵਿਕਾਸ ਕਮੇਟੀ ਬਣਾਵਾਂਗੇ, ਜੋ ਵਿਕਾਸ ਕਮੇਟੀ ਥਾਈ ਦੇ ਵਿੱਚ ਬਹਿ ਕੇ ਪਿੰਡ ਵਾਸੀਆਂ ਦੀ ਰਾਏ ਲੈ ਕੇ ਜੋ ਵੀ ਕੰਮ ਕਹੇਗੀ ਉਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੀ ਕਰਾਏ ਜਾਣਗੇ। ਉਹਨਾਂ ਨੇ ਕਿਹਾ ਵੀ ਉਹ ਰਾਜਨੀਤੀ ਨਹੀਂ ਹੋਵੇਗੀ, ਸਰਪੰਚ ਆਪਦੇ ਆਪ ਕਰੇਗਾ। ਬਹੁਤ ਵਧੀਆ ਗੱਲ ਨਾਜ਼ਰ ਸਿੰਘ ਨੇ ਕਹੀ ਹੈ ਔਰ ਅਸੀਂ ਏਵਨ ਪੰਜਾਬੀ ਚੈਨਲ ਵੱਲੋਂ ਨਾਜ਼ਰ ਸਿੰਘ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। Thank you ਜੀ।
ਧੰਨਵਾਦ ਜੀ, thank you.
ਚਾਹਣ ਦੀ ਸੰਭਾਵਨਾ ਕਿਹੋ ਜਿਹੇ ਤੁਸੀਂ ਉਹਨਾਂ ਨੂੰ ਇਹਨਾਂ ਦੇ ਮੁਕਾਬਲੇ ਕਹੇ ਇਹਨਾਂ ਨੂੰ ਕਿਹੋ ਜਿਹਾ ਕੈਂਡੀਡੇਟ ਸਮਝਦੇ ਹੋ?
ਨਹੀਂ, ਗੇਟ ਬਹੁਤ ਲਾਭ ਗੇਟ, ਬਾਕੀ ਸਾਡੀ ਕਾਂਗਰਸ ਪਾਰਟੀ ਵੱਲੋਂ ਜੀ ਬਹੁਤ ਚੰਗਾ ਇਨਸਾਨ ਹੈ ਜੀ।
ਕਿ- ਕਿੰਨੇ ਕੁ ਵੋਟਾਂ ਤੇ ਅਹ, ਨਾਜ਼ਰ ਸਿੰਘ ਨੂੰ ਜਿਤਾ ਕੇ ਮੈਦਾਨ ਦੇ ਵਿੱਚ ਭੇਜੋਗੇ?
ਇਹ ਅਸੀਂ ਬਹੁਤ ਮਾਤਰਾ ਜਿੱਤਿਆ, ਬਹੁਤ ਚੰਗੀ ਵੋਟਾਂ ਨਾਲ ਸ਼ਾਨਦਾਰ ਜਿੱਤ ਹੋਈ ਸਾਡੀ ਜੀ।
ਕੀ ਨਾਜ਼ਰ ਸਿੰਘ ਨੇ ਜੋ ਪਹਿਲਾਂ ਸਰਪੰਚ ਰਹੇ ਨੇ, ਕਿੰਨਾ ਕੁ ਉਹਦਾ ਵਿਕਾਸ ਕਰਵਾਇਆ ਇਹਨਾਂ ਨੇ?
ਨਾ ਜੀ, ਪਹਿਲਾਂ ਬਹੁਤ ਜ਼ਿਆਦਾ ਵਧੀਆ ਵਿਕਾਸ ਕਰਾਇਆ ਜੀ, ਸਾਡੇ ਪਿੰਡ ਦੀ ਸੜਕਾਂ ਬਣਾਈਆਂ ਨੇ ਜੀ, ਅੱਛੇ ਸਕੂਲ 'ਚ ਕੰਮ ਕਰਾਇਆ ਜੀ ਅਤੇ ਹੋਰ ਨਜਾਇਜ਼ ਕਬਜ਼ੇ ਛੁਡਾਏ ਨੇ ਜੀ, ਵਧੀਆ ਕੰਮ ਕਰੇ ਨੇ ਜੀ।
ਮੈਂ ਇੱਕ ਇਹਨਾਂ ਨੂੰ ਹੋਰ ਸੁਣਿਆ, ਜਿਹੜੀ ਮੈਂ ਗੱਲ ਸੁਣੀ ਹੈ ਪਿੰਡ ਲੋਕਾਂ ਤੋਂ, ਵੀ ਜੇ ਕਿਸੇ ਹੋਰ ਸਰਪੰਚ ਦੇ ਘਰੇ ਜਾਣਾ ਹੁੰਦਾ ਤੇ ਜੀ ਕਹਿ ਕੇ ਜਾਣਾ ਪੈਂਦਾ। ਇਹਨਾਂ ਨੂੰ ਜੇ ਕੋਈ ਆ ਕੇ ਕਹਦੇ ਵੀ ਖੜਾ ਹੋ, ਇਹ ਜਾਂਦੇ ਨੇ ਵੀ ਲੋਕਾਂ ਨੇ ਮੈਨੂੰ ਜਿਤਾਇਆ ਤਾਂ ਹੱਕ ਬਣਦਾ ਲੋਕਾਂ ਦਾ।
ਹਾਂ ਹਾਂ।